पंजाब में ज्यादा से ज्यादा मंदिर बने ज्यादा से ज्यादा गुरुद्वारे बने यहाँ ज्यादा से ज्यादा चर्च बनने की जगह नहीं है गुरुबाणी की जगह है ये सीता माता की जगह है और अगर फिर भी कन्वर्ट हो रहा है तो कहीं ना कहीं गड़बड़ है इसीलिए ਇੱਕ ਗਾਇਕ ਕਰਨਈਆ ਮਿੱੱਤਲ ਜੀ ਜਿਹੜੇ ਥੋੜੇਕ ਦੇਰਵਾਦੀ ਕਿਸੇ ਨਾ ਕਿਸੇ ਮੰਚ ਤੋਂ ਕੰਟਰੋਵਰਸ਼ੀਅਲ ਸਟੇਟਮੈਂਟ ਦੇ ਦਿੰਦੇ ਨੇ ਹੁਣ ਵੀ ਉਹਨਾਂ ਨੇ ਇੱਕ ਇਥੇ ਚਨਾਵੀ ਦੌਰ ਦੇ ਵਿੱਚ ਇੱਕ ਜਾਗਰਣ ਦੇ ਵਿੱਚ ਕਿਹਾ ਕਿ ਮੰਦਰ ਬਣਨ ਗੁਰਦੁਆਰੇ ਬਣਨ ਪਰ ਇਥੇ ਚਰਚਾ ਨਾ ਬਣਨ ਅਸੀਂ 크ਿਸਚੀਅਨ ਹੋਣ ਦੇ ਨਾਤੇ ਮੰਦਰਾਂ ਦੀ ਵੀ ਇੱਜ਼ਤ ਕਰਦੇ ਹਾਂ ਗੁਰੂ ਘਰਾਂ ਦੀ ਵੀ ਕਰਦੇ ਹਾਂ ਮਸੀਤਾਂ ਦੀ ਵੀ ਮਸਜਿਦਾਂ ਦੀ ਵੀ ਔਰ ਕਿਸੇ ਨੂੰ ਸਾਡੇ ਚਰਚਾਂ ਤੋਂ ਸਾਡੇ ਪ੍ਰਚਾਰ ਪ੍ਰਚਾਰ ਤੋਂ ਕਿਉਂ ਇਤਰਾਜ਼ ਹੁੰਦਾ ਇਹ ਸਾਨੂੰ ਸਮਝ ਨਹੀਂ ਲੱਗਦੀ ਮੈਂ ਅੱਜ ਇਲੈਕਸ਼ਨ ਕਮਿਸ਼ਨ ਨੂੰ ਇਹ ਮੰਗ ਕਰਦਾ ਕਿ ਸਾਡੇ ਯੂਨਿਟ ਨੇ ਜਲੰਧਰ ਤੋਂ ਇੱਕ ਐਪਲੀਕੇਸ਼ਨ ਵੀ ਦਿੱਤੀ ਹੈ ਇਲੈਕਸ਼ਨ ਕਮਿਸ਼ਨ ਨੂੰ ਕਿ ਇਹਦੇ ਤੇ ਜਲਦੀ ਤੋਂ ਜਲਦੀ ਕਾਰਵਾਈ ਕੀਤੀ ਜਾਏ ਅੱਜ ਬਹੁਤ ਜ਼ਿਆਦਾ ਰੋਸ ਹੈ ਸਾਡੀ ਕਮਿਊਨਿਟੀ ਦੇ ਵਿੱਚ ਕਿ ਇਦਾਂ ਦੇ ਲੋਕ ਤੀਜੇ ਦਿਨ ਉੱਠਦੇ ਨੇ 크ਰਿਸਚੀਅਨਿਟੀ ਦੇ ਅਗੇਂਸਟ ਬੋਲਦੇ ਨੇ ਚਰਚਸ ਦੇ ਅਗੇਂਸਟ ਬੋਲਦੇ ਨੇ ਕਿਉਂਕਿ ਬਰਦਾਸ਼ਤ ਤੋਂ ਬਾਹਰ ਹੈ ਅੱਜ ਨੌਜਵਾਨਾਂ ਨੇ ਪ੍ਰਣ ਲਿਆ ਹੈ ਕਿ ਜਦੋਂ ਇਹ ਇੱਥੇ ਮੰਚ ਲਗਾਉਂਦਾ ਲੁਧਿਆਣੇ ਦੇ ਵਿੱਚ ਤੇ ਇਹਦਾ ਮੰਚ ਲਗਾਇਆ ਨਹੀਂ ਜਾਣ ਦਿੱਤਾ ਜਾਏਗਾ ਕਿਉਂਕਿ ਇਹ ਚਾਹੁੰਦਾ ਆ ਕਿ ਪੰਜਾਬ ਦੇ ਵਿੱਚ ਮਾਹੌਲ ਖਰਾਬ ਹੋਵੇ ਅਸੀਂ ਗੁਰੂਆਂ ਪੀਰਾਂ ਦੀ ਧਰਤੀ ਤੇ ਰਹਿੰਦੇ ਆ ਸਾਰੇ ਰਲ ਮਿਲ ਕੇ ਰਹਿੰਦੇ ਆ ਹਿੰਦੂ ਮੁਸਲਮ ਸਿੱਖ ਈਸਾਈ ਹਰ ਵਰਗ ਇੱਕ ਦੂਜੇ ਨਾਲ ਪਿਆਰ ਕਰਨ ਵਾਲਾ ਵਰਗ ਹੈ ਪਰ ਇਦਾਂ ਦੇ ਲੋਕ ਆ ਕੇ ਇੱਥੇ ਨਫ਼ਰਤ ਫਲਾਉਂਦੇ ਨੇ ਜਿਹਦੇ ਨਾਲ ਪੰਜਾਬ ਦਾ ਮਾਹੌਲ ਖਰਾਬ ਹੁੰਦਾ ਆ ਪੰਜਾਬ ਬਹੁਤ ਹੀ ਦੇਰ ਬਾਅਦ ਮੁਰਲੀਤ ਆਇਆ ਹੈ ਪਿਛਲੇ ਦਿਨਾਂ ਦੇ ਵਿੱਚ ਵੀ ਅਸੀਂ ਦੇਖਿਆ ਕਿ ਪੰਜਾਬ ਦਾ ਕੀ ਮਾਹੌਲ ਹੋਇਆ ਸੀ ਇਦਾਂ ਦੇ ਲੋਕ ਜਿਹੜੇ ਹੇਟ ਸਪੀਚ ਕਰਦੇ ਨੇ ਮੈਂ ਪੰਜਾਬ ਪੁਲਿਸ ਕੋਲ ਵੀ ਮੰਗ ਕਰੂੰਗਾ ਕਿ ਇਹਦੇ ਉੱਤੇ ਜਲਦੀ ਤੋਂ ਜਲਦੀ ਐਫ ਆਈ ਆਰ ਦਿੱਤੀ ਜਾਏ ਤਾਂ ਕਿ ਇਦਾਂ ਦੇ ਲੋਕਾਂ ਨੂੰ ਅਕਲ ਆਵੇ ਕਿ ਗਾਂ ਤੋਂ ਇਦਾਂ ਦਾ ਕੰਮ ਨਾ ਕਰਨ ਸਾਡੇ ਲੋਕ ਹੁਣ ਤੱਕ ਕੋਈ ਕਾਰਵਾਈ ਕੀਤੀ ਗਈ ਹੈ ਹਾਂਜੀ ਸਾਡੇ ਜਲੰਧਰ ਤੋਂ ਯੂਨਿਟ ਨੇ ਇਲੈਕਸ਼ਨ ਕਮਿਸ਼ਨ ਦੇ ਵਿੱਚ ਰਿਪੋਰਟ ਕੀਤੀ ਹੈ ਤੇ ਜਿਹੜੀ ਕਾਪੀ ਔਰ ਮੇਰੇ ਕੋਲ ਹੈ ਤੇ ਅਸੀਂ ਇਹ ਮੰਗ ਕਰਦੇ ਹਾਂ ਕਿ ਇਹਦੇ ਉੱਤੇ ਜਲਦੀ ਤੋਂ ਜਲਦੀ ਇਲੈਕਸ਼ਨ ਕਮਿਸ਼ਨ ਐਕਸ਼ਨ ਲਵੇ ਤੇ ਨਾਲ ਨਾਲ ਮੈਂ ਉਹ ਸੱਜਣਾ ਨੂੰ ਇਹ ਨਸੀਹਤ ਦੇਣੀ ਚਾਹਨਾ ਆ ਕਿ ਜਿਹੜੇ ਪੰਜਾਬ ਦੀ ਨੁਮਾਇੰਦਗੀ ਨੂੰ ਪੇਸ਼ ਕਰਦੇ ਨੇ ਸਾਡੇ ਰਾਜਾ ਬਰਿੰਗ ਜੀ ਇਹ ਜਦੋਂ ਹੇਟ ਸਪੀਚ ਦੇ ਰਿਹਾ ਤੇ ਉਹ ਤਾੜੀਆਂ ਮਾਰ ਮਾਰ ਕੇ ਨੱਚ ਰਹੇ ਨੇ ਚਾਹੇ ਰਾਜਾ ਬੜਿੰਗ ਹੋਵੇ ਚਾਹੇ ਰਵਨੀਤ ਬਿੱਟੂ ਹੋਵੇ ਮੈਂ ਉਹਨਾਂ ਨੂੰ ਇਹ ਗੱਲ ਕਹਿਣੀ ਚਾਹਨਾ ਵੀ ਉਹ ਇਦਾਂ ਦੇ ਮੰਚਾਂ ਤੇ ਜਾ ਕੇ ਕੀ ਕਰਦੇ ਨੇ ਅਸੀਂ ਕਿਸੇ ਨੂੰ ਰੋਕਦੇ ਨਹੀਂ ਕਿ ਚਰਚਾਂ ਦੇ ਵਿੱਚ ਨਤਮਸਤਕ ਹੋਵੋ ਹਲੇ 2 ਦਿਨ ਪਹਿਲਾਂ ਹੀ ਇਹ ਲੀਡਰ ਸਾਡੇ ਚਰਚਾਂ ਦੇ ਵਿੱਚ ਨਤਮਸਤਕ ਹੋ ਕੇ ਜਾ ਰਹੇ ਆ ਤੇ ਅੱਜ ਚਰਚਾਂ ਦੇ ਬਾਰੇ ਜਦੋਂ ਸਟੇਟਮੈਂਟ ਦਿੱਤੀ ਜਾਂਦੀ ਹੈ ਉਥੇ ਭੰਗੜੇ ਪਾ ਰਹੇ ਨੇ ਤਾੜੀਆਂ ਮਾਰ ਰਹੇ ਨੇ ਮੈਂ ਪੰਜਾਬ ਦੇ ਸਾਰੇ ਕ੍ਰਿਸਚੀਅਨ ਭਾਈਚਾਰੇ ਨੂੰ ਅਗਾਹ ਕਰਨਾ ਚਾਹਨਾ ਤੇ ਚੇਤਾਵਨੀ ਦੇਣਾ ਚਾਹਨਾ ਕਿ ਜਿਹੜੇ ਸਾਡੇ ਧਰਮ ਦਾ ਮਜ਼ਾਕ ਉਡਾ ਰਹੇ ਆ ਉਹਨਾਂ ਦਾ ਬਾਈਕਾਟ ਕੀਤਾ ਜਾਵੇ ਅੱਜ ਰਾਜਾ ਬੜਿੰਗ ਜਿਹੜਾ ਪੰਜਾਬ ਦੀ ਪ੍ਰਧਾਨਗੀ ਕਰਦਾ ਆ ਉਹ ਇਹ ਗੱਲ ਦੇ ਉੱਤੇ ਤਾੜੀਆਂ ਮਾਰਦਾ ਆ ਉਹ ਕੀ ਸਾਬਤ ਕਰਨਾ ਚਾਹੁੰਦਾ ਆ ਕਿ ਪੰਜਾਬ ਦੇ ਵਿੱਚ ਜਿਹੜੇ ਕ੍ਰਿਸਚੀਅਨ ਨੇ ਉਹ ਇਹਨਾਂ ਦੀ ਕੱਟ ਪੁਤਲੀ ਨੇ ਇਹ ਅਜੇ ਰਵਨੀਤ ਬਿੱਟੂ ਕੀ ਸਾਬਤ ਕਰਨਾ ਚਾਹੁੰਦਾ ਆ ਲੋਕ ਸਭਾ ਦੇ ਵਿੱਚ ਜਾ ਕੇ ਸਾਡੀਆਂ ਗੱਲਾਂ ਕਰਕੇ ਇਹ ਨੰਬਰ ਮਾਰਦੇ ਨੇ ਤੇ ਸਾਡੀ ਵੋਟ ਨੂੰ ਕੈਸ਼ ਕਰਨਾ ਚਾਹੁੰਦੇ ਨੇ ਸਾਰੇ ਪੰਜਾਬ ਦੇ ਭਾਈਚਾਰੇ ਨੂੰ ਮੈਂ ਅਪੀਲ ਕਰੂੰਗਾ ਜਿਹੜੇ ਲੋਕ ਸਾਡੇ ਅਗੇਂਸਟ ਨੇ ਇਦਾਂ ਦੇ ਪੋਲਿਟਿਸ਼ੀਅਨ ਇਹਨਾਂ ਦਾ ਬਾਈਕਾਟ ਕੀਤਾ ਜਾਵੇ ਅਤੇ ਉਸ ਸੱਜਣ ਨੂੰ ਵੋਟ ਪਾਈ ਜਾਵੇ ਜਿਸ ਤਰ੍ਹਾਂ ਸਾਡੇ 9 6 ਕੈਂਡੀਡੇਟ ਖੜੇ ਹੋਏ ਨੇ ਲੋਕ ਸਭਾ ਦੇ ਵਿੱਚ ਸਾਡੇ ਲੋਕ ਉਹਨਾਂ ਨੂੰ ਹੀ ਵੋਟਾਂ ਪਾਣ ਜੋ ਸਾਡੇ ਨਾਲ ਭਾਈਚਾਰਕ ਸਾਂਝ ਰੱਖਦੇ ਹਨ ਇਹਨਾਂ ਲੋਕਾਂ ਦਾ ਬਾਈਕਾਟ ਕੀਤਾ ਜਾਵੇ ਜਿਹੜੇ ਸਾਡਾ ਮਜ਼ਾਕ ਉਡਾਉਂਦੇ ਨੇ ਇੱਥੇ ਸਾਡਾ ਮਜ਼ਾਕੜਾਇਆ ਜਾਂਦਾ ਤਾਂ ਗੋਰਿਆਂ ਦਾ ਜਾ ਕੇ ਤਲਵੇ ਚੱਟਦੇ ਨੇ ਇਹ ਉਹੀ ਬਹਿਰੂਪੀਏ ਲੋਕ ਨੇ ਜਿਹੜੇ ਤੀਜੇਕ ਦੇ ਨਹੀਂ ਮਾਫੀ ਮੰਗਦੇ ਤਾਂ ਫਿਰ ਸਟੇਟਮੈਂਟਾਂ ਦਿੰਦੇ ਨੇ ਤੁਸੀਂ ਕਿਹਨੂੰ ਕਿਹਨੂੰ ਵੋਟ ਪਾੜੇ ਕਿਹੜੀ ਪਾਰਟੀ ਨੂੰ ਬੁਲਤੀ ਸਾਡੇ ਲੋਕ ਆਪਣੇ 크੍ਰਿਸਚੀਅਨ ਖੜੇ ਨੇ ਉਹਨਾਂ ਨੂੰ ਵੋਟ ਪਾਣ ਤੇ ਜਿਹੜੇ ਨਾਲ ਇਹਨਾਂ ਨਾਲ ਪਿਆਰ ਕਰਦੇ ਉਹਨਾਂ ਨੂੰ ਵੋਟ ਪਾਣ ਜੇ ਤੁਹਾਡੀ ਮੰਗੇ ਨਾਮ ਨਹੀਂ ਕੀਤੇ ਤੁਹਾਡਾ ਨੈਕਸਟ ਸਟੈਪ ਕੀ ਹੋਏਗਾ ਸਾਡਾ ਮੈਂ ਦੱਸਿਆ ਤੁਹਾਨੂੰ ਵੀ ਇਹਦਾ ਹਰ ਮੰਚ ਤੇ ਵਿਰੋਧ ਕੀਤਾ ਜਾਏਗਾ ਜਿੱਥੇ ਵੀ ਇਹ ਪੰਜਾਬ ਚ ਮੰਚ ਲਾਏਗਾ ਹਰ ਇੱਕ ਥਾਂ ਦਾ ਪ੍ਰੋਟੈਸਟ ਕੀਤਾ ਜਾਏਗਾ ਜਿਹੜਾ ਗਾਲਾ ਗੁੰਦਾਵਾ ਜੋ ਰਾਮਕੁਲ ਆਏ ਹੈ ਹਮ ਨੂੰ ਲੱਗੇ ਰਬਾਦ ਪਹਿਲਾਂ ਵੀ ਛੁੜਾ ਕੀ ਇਹ ਸਹੀ ਹੈਗਾ ਚੋਣਾਂ ਦੇ ਦੌਰਾਨ ਉਹ ਮਾਰਾ ਰਾਮ ਜੀ ਤਾਂ ਆਪ ਸਭ ਨੂੰ ਲਿਆਂ ਹਿੰਦੂ ਤਾਂ ਉਹ ਨਹੀਂ ਪੱਥਰ ਰੱਖਣ ਵਾਲੇ ਉਹਨਾਂ ਨੂੰ ਕੌਣ ਲਿਆ ਸਕਦਾ ਹੈ ਇਹ ਕਿੱਦਾਂ ਦੀ ਬੇਤੁਕੀ ਟਿੱਪਣੀ ਦੇ ਰਿਹਾ ਉਹ ਸੱਚੀ ਸੰਗਤ ਨੂੰ ਲਿਆਉਣ ਵਾਲੇ ਸੰਗਤ ਨੂੰ ਜੋੜਨ ਵਾਲੇ ਉਹ ਸਾਨੂੰ ਚੰਗੀ ਸੇਧ ਦੇਣ ਵਾਲੇ ਸ੍ਰੀ ਰਾਮ ਜੀ ਨੇ ਰਾਮ ਜੀ ਨੂੰ ਕੋਈ ਨਹੀਂ ਲਿਆ ਸਕਦਾ ਰਾਮ ਜੀ ਸਾਨੂੰ ਲਿਆ ਸਕਦੇ ਨੇ ਇਸ ਲਈ ਇਦਾਂ ਦੇ ਨਟਕੀਆਂ ਤੋਂ ਸਾਨੂੰ ਸਾਵਧਾਨ ਹੋਣ ਦੀ ਲੋੜ ਹੈ ਤੇ ਆਪਣੇ ਪਿਆਰ ਦੇ ਵਿੱਚ ਬੱਜੇ ਰਹਿਣ ਦੀ ਲੋੜ ਹੈ ਤੁਹਾਨੂੰ ਲੱਗਦਾ ਫੋਟਾਂ ਦੇ ਮੇਲੇ ਇੱਥੇ ਸਮਝਾ ਹੋਣਾ ਹੈ ਕਿ ਅ ਭਾਈਚਾਰੇ ਨੂੰ ਆਪ ਵੀ ਸਭ ਤੋਂ ਪਹਿਲਾਂ ਤੋੜਨ ਕੋਸ਼ਿਸ਼ ਬਿਲਕੁਲ ਇਹ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਅਤੇ ਭਾਈਚਾਰੇ ਦੇ ਜਿਹੜੇ ਦੇਲ ਆ ਉਹ ਵਲੁੰਧਰੇ ਗਏ ਨੇ ਜਾਨ ਬੁੱਝ ਕੇ ਇਦਾਂ ਦੀ ਸ਼ਰਾਰਤ ਕੀਤੀ ਜਾ ਰਹੀ ਹੈ ਜਦ ਕਿ ਚੋਣ ਜਾਬਤੇ ਦੇ ਵਿੱਚ ਇਦਾਂ ਦੀ ਗੱਲ ਹੋਣੀ ਇੰਪੋਸੀਬਲ ਹੁੰਦੀ ਹੈ ਇਸ ਲਈ ਅਸੀਂ ਚੋਣ ਕਮਿਸ਼ਨ ਕੋਲੋਂ ਮੰਗ ਕਰਦੇ ਹਾਂ ਕਿ ਇਹਦੇ ਤੇ ਜਲਦੀ ਤੋਂ ਜਲਦੀ ਐਕਸ਼ਨ ਲਿਆ ਜਾਵੇ ਵੀਡੀਓ ਦਿਖਾਈਏ ਜੀ ਵੀਡੀਓ ਵਿੱਚ ਜਦੋਂ ਖਤਮਈਆ ਮੂਰਤੀ ਮੂਦਰੀ ਨਾਰੇ ਲੱਗੇ ਨੇ ਖਾਸ ਤੌਰ ਤੇ ਉਸ ਗੱਲ ਤੇ ਜਿਹੜੀ ਗੱਲ ਦਾ ਤੁਸੀਂ ਜ਼ਿਕਰ ਕਰ ਰਹੇ ਹੋ ਮੈਂ ਉਹੀ ਕਹਿ ਰਿਹਾ ਆਂ ਵੀ ਉਹ ਇੱਕ ਪ੍ਰਚਾਰ ਕਰ ਰਿਹਾ ਆ ਤੇ ਨਾਲ ਰਵਨੀਤ ਸਿੰਘ ਬਿੱਟੂ ਦਾ ਨਾਮ ਲੈਣ ਦਾ ਮੇਰਾ ਇਹੀ ਮਤਲਬ ਹੈ ਕਿ ਉਹ ਨੱਚ ਰਿਹਾ ਆ ਭੰਗੜੇ ਪਾ ਰਿਹਾ ਆ ਤਾੜੀਆਂ ਬੁਜਾ ਰਿਹਾ ਰਾਜਾ ਵੜਿੰਗ ਤਾੜੀਆਂ ਬੁਜਾਰੇ ਜਿਹੜੇ ਉਹ ਮੰਚ ਤੇ ਖੜੇ ਨੇ ਸਾਰੇ ਹੀ ਤਾੜੀਆਂ ਬੁਜਾ ਰਹੇ ਆ ਤੇ ਮੈਂ ਖੁਦ ਇਸ ਗੱਲ ਦਾ ਗਵਾ ਆ ਕਿ ਇਹ ਸਾਰੇ ਜਾਗੇ ਚਰਚਾਂ ਦੇ ਵਿੱਚ ਨਤਮਸਤਕ ਹੁੰਦੇ ਨੇ ਜਾਗੇ ਸਾਈ ਭਾਈਚਾਰੇ ਕੋ ਕਹਿੰਦੇ ਸਾਨੂੰ ਕਿਸ ਮੂਹ ਦੇ ਨਾਲੇ ਵੋਟਾਂ ਮੰਗਦੇ ਨੇ ਅੱਜ ਸਾਈ ਭਾਈਚਾਰਾ ਵੀ ਜਾਗਰਿਤ ਹੋਵੇ ਅਤੇ ਇਹਨਾਂ ਤੋਂ ਪੁੱਛੇ ਜਨ ਤੱਕ ਹੋ ਕੇ ਸੋਸ਼ਲ ਮੀਡੀਆ ਦਾ ਜਵਾਨਾ ਕੈਮਰੇ ਔਨ ਕਰਕੇ ਇਹਨਾਂ ਨੇ ਸਵਾਲ ਜਵਾਬ ਕੀਤੇ ਜਾਣ ਅੱਜ ਤੱਕ ਇਹਨਾਂ ਨੇ ਭਾਈਚਾਰੇ ਦੀ ਵੋਟ ਨੂੰ ਵੋਟ ਬੈਂਕ ਦੀ ਤਰ੍ਹਾਂ ਇਸਤੇਮਾਲ ਕੀਤਾ ਅੱਜ ਪੰਜਾਬ ਦਾ ਇਤਿਹਾਸ ਦੇਖਿਆ ਜਾਵੇ ਜਦ ਅਜ ਲੋਕ ਸਭਾ ਜਾਂ ਕਿਸੇ ਵਿਧਾਨ ਸਭਾ ਦੇ ਵਿੱਚ ਅੱਜ ਤੱਕ ਇਸਾਈ ਨੂੰ ਇਹਨਾਂ ਨੇ ਐਂਟਰ ਨਹੀਂ ਕਰਾਇਆ ਨਾ ਲੋਕ ਸਭਾ 'ਚ ਪੰਜਾਬ ਤੋਂ ਕਰਾਇਆ ਸਾਡੇ ਨਾਲ ਵਿਤਕਰੇ ਕੀਤੇ ਜਾਂਦੇ ਸਾਡਾ ਮਜ਼ਾਕ ਉਡਾਇਆ ਜਾਂਦਾ ਆ ਜਿੱਥੇ ਸਾਡੇ ਅੱਗੇ 6 ਕੈਂਡੀਡੇਟ ਖੜੇ ਆ ਮੈਂ ਭਾਈਚਾਰੇ ਨੂੰ ਫੇਰ ਕਹੂੰਗਾ ਕਿ ਅਸੀਂ ਉਹਨਾਂ ਨੂੰ ਹੀ ਵੋਟਾਂ ਪਾਈਏ ਨਾ ਕਿ ਅਸੀਂ ਖੱਬੇ ਸੱਜੇ ਵੋਟ ਪਾ ਕੇ ਆਪਣੀ ਵੋਟ ਦਾ ਅਸਰ ਖਤਮ ਕਰੀਏ ਤੁਹਾਡੇ ਕਹਿੰਦਾ ਮਤਲਬ ਕਿ ਕਨਈਆ ਮਿੱਤਲ ਜਾਗਰਨ ਦੀ ਆੜ ਦੇ ਵਿੱਚ ਭਾਜਪੀ ਦਾ ਪ੍ਰਚਾਰ ਕਰੂ ਉਹ ਜਾਗਰਨ ਦੀ ਆੜ ਦੇ ਵਿੱਚ ਫੁੱਟ ਪਾਉਣ ਦਾ ਪ੍ਰਚਾਰ ਕਰ ਰਿਹਾ ਆ ਮੈਨੂੰ ਤਾਂ ਐ ਲੱਗਦਾ ਵੀ ਉਹ ਭਾਜਪੀ ਦੇ ਨਾਲੋਂ ਵੀ ਵੋਟਾਂ ਤੋੜਨ ਦੀ ਕੋਸ਼ਿਸ਼ ਕਰ ਰਿਹਾ ਆ ਕਿਉਂਕਿ ਜਿਹੜੇ ਲੋਕ ਪਿੱਛੇ ਨਾਰੇ ਮਾਰ ਰਹੇ ਆ ਉਹ ਪਤਾ ਨਹੀਂ ਇਹਦੇ ਚੇਲੇ ਨੇ ਕੀ ਨੇ ਜਦੋਂ ਭਜਨ गा ਰਿਹਾ ਤੇ ਉਹਦੇ ਵਿੱਚ ਮੋਦੀ ਮੋਦੀ ਕਹਿਣਾ ਬਣਦਾ ਨਹੀਂ ਹੈ ਧਾਰਮਿਕ ਝੰਡਾ ਜੇ ਮੋਦੀ ਕਹਿਣਾ ਦਾ ਇਹਦਾ ਮਤਲਬ ਉਹ ਪੋਲੀਟੀਕਲ ਮੰਚ ਸਜਾਇਆ ਗਿਆ ਜੋ ਪੋਲੀਟੀਕਲ ਮੰਚ ਆ ਤਾਂ ਹੀ ਮੈਂ ਕਹਿ ਰਿਹਾ ਕਿ ਇਲੈਕਸ਼ਨ ਕਮਿਸ਼ਨ ਇਹਦੇ ਤੇ ਐਕਸ਼ਨ ਲਵੇ ਵੀ ਧਰਮ ਧਰਮ ਦੇ ਆੜ ਦੇ ਵਿੱਚ ਇਹ ਰਾਜਨੀਤੀ ਨਾ ਕਰੇ ਸਰ ਪੋਲੀਟੀਕਲ ਮੰਚਾਂ ਦੇ ਰਾਣਾ ਰਾਜਾ ਵੜਿੰਗ ਨਾ ਜਾਂਦੇ ਕਿਉਂਕਿ ਫਿਰ ਉਹ ਭਾਜਪਾ ਦਾ ਹੀ ਸੀ ਰਾਜਾ ਵੜਿੰਗ ਤਾਂ ਕਾਂਗਰਸ ਦੇ ਸੀ ਤੁਹਾਨੂੰ ਤਾਂ ਹੀ ਤਾਂ ਕਿਹਾ ਵੀ ਰਾਜਾ ਵੜਿੰਗ ਜੇ ਗਏ ਆ ਪੋਲੀਟੀਕਲ ਮੰਚ ਬਣਾ ਦਿੱਤਾ ਗਿਆ ਉਹ ਦਿਖਾਇਆ ਕੁਝ ਹੋਰ ਗਿਆ ਦਰਸਾਇਆ ਕੁਝ ਹੋਰ ਗਿਆ ਜਦ ਇਹ ਗੱਲ ਕਰਦਾ ਇਹ ਤਾਂ ਪ੍ਰੋਗਰਾਮ ਜਿਹੜਾ ਕਲੀਅਰ ਨਹੀਂ ਹੋ ਰਹੀ ਨਾ ਕਿ ਇਹ ਧਾਰਮਿਕ ਪ੍ਰੋਗਰਾਮ ਸੀ ਇਹ ਪੋਲੀਟੀਕਲ ਤਾਂ ਸੀ ਮੇਰੇ ਹਿਸਾਬ ਦੇ ਨਾਲ ਧਾਰਮਿਕ ਦੀ ਧਾਰਮਿਕਤਾ ਦੀ ਆੜ ਚ ਸੱਦਿਆ ਗਿਆ ਪਰ ਇਹ ਪ੍ਰੋਗਰਾਮ ਬਾਅਦ ਚ ਇਹਨੂੰ ਪੋਲੀਟੀਕਲ ਬਣਾਇਆ ਗਿਆ ਠੀਕ ਹੈ ਠੀਕ ਤੁਸੀਂ ਹੁਣ ਆਪਣੇ ਕੰਪਲੇਂਟ ਆਫੀਸ਼ੀਅਲੀ ਫਾਈਲ ਕਰ ਦਿੱਤੀ ਆਪਣਾ ਮੈਂ ਤੁਹਾਨੂੰ ਦਿਖਾਈ ਹੈ ਜੇ ਜਲੰਧਰ ਤੋਂ ਹੋ ਚੁੱਕੀ ਹੈ ਉੱਥੋਂ ਕੰਪਲੇਨ ਹੋ ਚੁੱਕੀ ਆ ਤੇ ਸਾਰੇ ਪੰਜਾਬ ਦੇ ਭਾਈਚਾਰੇ ਦੇ ਵਿੱਚ ਰੋਸ ਹੈ ਅੱਜ ਅੱਜ ਜਿਹੜੇ ਲੋਕ ਅੱਜ ਜਿਹੜੇ ਲੋਕ ਲੁਧਿਆਣੇ ਹੋ ਯਾਰ ਤੁਸੀਂ ਲੁਧਿਆਣੇ ਤੋਂ ਕਰ ਰਹੇ ਹੋ ਨਹੀਂ ਉਹ ਸਾਡੀ ਗੱਲ ਹੁੰਦੀ ਨਾ ਕਮੇਟੀ ਦੀ ਕਿਉਂਕਿ ਪਹਿਲਾਂ ਵੀ ਇਹਦੇ ਤੇ ਐਫ ਆਈ ਆਰ ਜਲੰਧਰੋਂ ਦਰਜ ਹੋਈ ਸੀਗੀ ਉਹ ਉੱਥੇ ਇਹਨੇ ਮਾਫੀ ਮੰਗ ਕੇ ਖਹਿੜਾ ਛਡਾਇਆ ਸੀ ਇਸੇ ਲਈ ਜਲੰਧਰੋਂ ਦੁਆਰਾ ਐਪਲੀਕੇਸ਼ਨ ਦਿੱਤੀ ਗਈ ਆ ਕਿ ਇਹ ਮਾਫੀ ਮੰਗ ਲਈ ਨਾ ਨਾ ਹੁਣ ਕੋਈ ਮਾਫੀ ਨਹੀਂ ਜੀ ਕਿਸੇ ਤਰ੍ਹਾਂ ਦੀ ਮਾਫੀ ਨਹੀਂ ਇਹਦਾ ਮਤਲਬ ਇਹ ਮਜ਼ਾਕ ਉਡਾਂਦਾ ਆ ਹਰ ਵਾਰੀ ਇਹ ਮਜ਼ਾਕ ਕਢਾਊਗਾ ਤੇ ਹਰ ਵਾਰੀ ਮਾਫੀ ਮੰਗੇਗਾ ਬਿਲਕੁਲ ਕੋਈ ਮਾਫੀ ਨਹੀਂ ਹੈ ਰੋਸ਼ ਹੈ ਕਮਿਊਨਿਟੀ ਦੇ ਵਿੱਚ ਤੇ ਇਹਨੂੰ ਹੁਣ ਅਸੀਂ ਪਰਚਾ ਵੀ ਕਰਾਣਾ ਤੇ ਇਹਨੂੰ ਅੰਦਰ ਵੀ ਕਰਾਣਾ ਇਹਦੇ ਤੇ ਬਿਆਨ ਵੀ ਕਰਾਣਾ ਕਿ ਕਿਸੇ ਵੀ ਧਰਮ ਦਾ ਮਜ਼ਾਕ ਨਾ ਆਵੇ ਤੇ ਕੋਈ ਸਿਆਸੀ ਜਿਹੜੀ ਪਾਰਟੀ ਦੇ ਨਿਧਨ ਕਰ ਰਹੇ ਹੋ ਕਿ ਕਿਸ ਉਹਨਾਂ ਨਾਲ ਉਹਨਾਂ ਤੇ ਵੀ ਕਰੋਗੇ ਸਿਆਸੀ ਪਾਰਟੀ ਦਾ ਤੁਹਾਨੂੰ ਦੱਸਦਾ ਵੀ ਜਿਹੜੇ ਲੋਕ ਉਥੇ ਤਾੜੀਆਂ ਮਜਾਰਿਆ ਭੰਗੜੇ ਪਾ ਰਿਆ ਉਹਨਾਂ ਦਾ ਬਾਈਕਾਟ ਕੀਤਾ ਜਾਏ ਪੰਜਾਬ ਦੀ ਪੂਰੀ ਕਾਂਗਰਸ ਨੂੰ ਰਿਪਰੈਜ਼ੈਂਟ ਕਰਨ ਵਾਲਾ ਪੰਜਾਬ ਦਾ ਪ੍ਰਧਾਨ ਰਾਜਾ ਬੜਿੰਗ ਉਥੇ ਖੁਦ ਤਾੜੀਆਂ ਮਾਰਦਾ ਜਿਹੜੇ ਕਿ ਕਹਿੰਦੇ ਆ ਕਿ ਕ੍ਰਿਸਚੀਅਨ ਸਾਡੀ ਫੈਮਿਲੀ ਦੀ ਵੋਟ ਹੈ ਤੇ ਉਹ ਕਿਹੜੇ ਤਰੀਕੇ ਦੇ ਨਾਲ ਉੱਥੇ ਸਾਡੇ ਤੋਂ ਵੋਟਾਂ ਮੰਗੇਗਾ ਤਾਂ ਕੀ ਉਹ ਦਰਸ਼ਾਣਾ ਚਾਹੁੰਦਾ ਆ ਇਹ ਕਹਿ ਕੇ ਕਿ ਚਰਚਾ ਨਾ ਬਣਨ ਮੈਂ ਤੁਹਾਨੂੰ ਦੱਸਦਾ ਪਿਛਲੇ ਦਿਨਾਂ ਦੇ ਵਿੱਚ ਇਸ ਸਾਲ ਦੇ ਵਿੱਚ 101 ਚਰਚਾਂ ਦਾ ਮੈਦਗਠਨ ਕੀਤਾ ਤੇ ਹਜ਼ਾਰ ਚਰਚ ਬਣੂਗਾ ਇਹ ਕੌਣ ਹੁੰਦਾ ਚਰਚ ਨੂੰ ਰੋਕਣ ਵਾਲਾ ਜਾਂ ਭਾਈਚਾਰੇ ਨੂੰ ਤੇ ਪ੍ਰਚਾਰ ਨੂੰ ਬੰਦ ਕਰਨ ਵਾਲਾ ਪ੍ਰਚਾਰ ਚੱਲਦਾ ਰਿਹਾ ਹੈ ਚੱਲਦਾ ਸੀ ਤੇ ਚੱਲਦਾ ਰਹੇਗਾ ਜੀ ਜੀ ਵੀ ਬਾਈ ਕੱਟ ਕਰੋਗੇ ਜੀਪੀ ਦਾ ਵੀ ਕਰੋ ਪਾਜੀ ਸਭ ਦਾ ਹੀ ਬਾਈਕਾਟ ਜਿਹੜੇ ਉੱਥੇ ਤਾੜੀਆਂ ਮਾਰ ਕੇ ਭੰਗੜੇ ਪਾਉਂਦੇ ਸੀ ਮਹਾਰਾਜ ਰਵਨੀਤ ਸਿੰਘ ਬਿੱਟੂ ਵੀ ਕਿਸੇ ਦਾ ਨਾਮ ਆ ਮੈਂ ਉਹਦਾ ਵੀ ਨਾਮ ਲਿਆ ਆ ਬੀਜੇਪੀ ਦੇ ਕਹਿੰਦੇ ਮੈਨੂੰ ਨਹੀਂ ਪਤਾ ਉਹ ਬੀਜੇਪੀ ਦਾ ਆ ਮੈਨੂੰ ਨਹੀਂ ਪਤਾ ਉਹ ਕਾਂਗਰਸ ਦਾ ਮੈਂ ਪਾਰਟਿਕੂਲਰ ਨਾਮ ਲਿਆ ਆ ਤੁਸੀਂ ਕਾਂਗਰਸ ਦਾ ਨਾਮ ਲਿਆ ਬੀਜੇਪੀ ਨਹੀਂ ਲੈ ਰਹੇ ਤੁਸੀਂ ਕਹਿੰਦੇ ਬੀਜੇਪੀ ਨੂੰ ਵੀ ਬਾਈਕਾਟ ਕਰੋ ਪਾਜੀ ਬਿਲਕੁਲ ਬਾਈਕਾਟ ਕਰਾਂਗੇ ਜਿਹੜਾ ਬੰਦਾ ਸਾਡੇ ਧਰਮ ਦਾ ਮਜ਼ਾਕ ਉਡਾਏਗਾ ਉਹਦਾ ਬਾਈਕਾਟ ਵੀ ਹੋਏਗਾ ਕਿਹੜੀ ਕਿਹੜੀ ਪਾਰਟੀ ਦਾ ਉੱਥੇ ਕਾਂਗਰਸ ਤੇ ਭਾਜਪੀ ਦੋਨੋਂ ਉਥੇ ਵਿਰਾਜਮਾਨ ਸੀ ਤਾੜੀਆਂ ਮਾਰੀਆਂ ਜਾ ਰਹੀਆਂ ਸੀ ਭੰਗੜੇ ਪੈ ਰਹੇ ਸੀ ਦੋਨੋਂ ਇਹ ਪਾਰਟੀਆਂ ਦੇ ਲੀਡਰ ਚਲੋ ਇੱਕ ਤਾਂ ਕੱਲਾ ਇੱਕ ਕੰਸਟੀਟੂਐਂਸੀ ਦਾ ਐਮਪੀ ਦਾ ਕੈਂਡੀਡੇਟ ਆ ਪਰ ਇੱਕ ਜਿਹੜਾ ਪੰਜਾਬ ਦੀ ਨੁਮਾਇੰਦਗੀ ਕਰਨ ਆਲਾ ਪੰਜਾਬ ਦਾ ਸਟੇਟ ਦਾ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਬੜਿੰਗ ਜਿਹੜਾ ਉਥੇ ਤਾੜੀਆਂ ਮਾਰ ਰਿਹਾ ਆ ਉਹਦੀ ਪੂਰੇ ਪੰਜਾਬ ਦੇ ਵਿੱਚ ਉਹਨੂੰ ਮੂੰਹ ਤੋੜ ਜਵਾਬ ਦਿੱਤਾ ਜਾਏਗਾ ਤੇ ਉਹਨੂੰ ਦੱਸਿਆ ਜਾਏਗਾ ਵੀ ਇਸਾਈ ਭਾਈਚਾਰਾ ਕੀ ਆ ਬਾਕੀ ਦੋਨੋਂ ਪਾਰਟੀਆਂ ਦਾ ਬਾਈਕਾਟ ਦੋਨੋਂ ਪਾਰਟੀਆਂ ਦਾ ਬਾਈਕਾਟ ਜੀ ਜੇ ਮਾਫੀ ਮੰਗ ਲੈਣ ਤਾਂ ਦੋਹੇ ਆਗੂ ਭਮਾਹ ਹੋਰ ਰਵੀਦ ਬਿੱਟੂ ਨੇ ਕਮਾਰਾ ਜੇ ਬਲਣ ਕਿ ਉਹਨਾਂ ਨੂੰ ਮਾਫ ਕੀਤੇ ਉਹ ਫਿਰ ਸਾਡੀ ਕਮੇਟੀ ਦੇਖੇਗੀ ਜੀ ਕੀ ਕਰਨਾ ਉਸ ਟਾਈਮ ਤੇ ਸਰ ਇਲੈਕਸ਼ਨ ਵਿੱਚ ਹੋਰ ਵੀ ਧਾਰਮਿਕ ਪ੍ਰੋਗਰਾਮ ਹੋਣਗੇ ਪੰਜਾਬ ਪੂਰੇ ਪੰਜਾਬ ਹੋਵੇ ਜੀ 올 ਓਵਰ ਪੰਜਾਬ 올 ਓਵਰ ਪੰਜਾਬ ਸਰ ਇਲੈਕਸ਼ਨ ਵਿੱਚ ਹੋਰ ਵੀ ਪ੍ਰੋਗਰਾਮ ਹੋਣਗੇ ਤੁਸੀਂ ਉਹਨਾਂ ਨੇ ਜਿਹੜਾ ਸਸਤਾ ਕਰਵਾਣਗੇ ਪ੍ਰੋਗਰਾਮ ਧਾਰਮਿਕ ਕਰੋੜ ਹੋਵੇ ਉਹਨਾਂ ਦੇ ਨਾਰੇ ਨਾ ਲੱਗਣਗੇ ਇਹ ਚ ਕੀ ਪੈਸੀ ਦਾ ਮੈਂ ਇਹੀ ਅਪੀਲ ਕਰਦਾ ਆ ਵੀ ਧਾਰਮਿਕ ਪ੍ਰੋਗਰਾਮਾਂ ਦੇ ਵਿੱਚ ਇਦਾਂ ਦੇ ਨਾਰੇ ਨਾ ਲੱਗਣ ਤਾਂ ਕਿ ਨਾ ਕੀ ਕਿਸੇ ਦੀ ਫੁੱਟ ਪਵੇ ਨਾ ਧਰਮ ਧਰਮ ਦੇ ਅਗੇਂਸਟ ਹੋਵੇ ਭਾਈਚਾਰਾ ਪੰਜਾਬ ਦਾ ਬਣਿਆ ਰਹੇ ਹਮੇਸ਼ਾ ਜਿੱਦਾਂ ਸ਼ਾਂਤੀ ਪਿਆਰ ਦੇ ਵਿੱਚ ਸਾਰੇ ਭਾਈਚਾਰੇ ਚੱਲਦੇ ਆ ਰਹੇ ਆ ਉਸੇ ਤਰ੍ਹਾਂ ਚੱਲਣ ਤਾਂ ਕਿ ਇੱਕ ਚੱਗਾ ਸੰਦੇਸ਼ ਜਾ ਸਕੇ ਮੈਂ ਤਾਂ ਇਹ ਵੀ ਕਹੂੰਗਾ ਕਿ ਧਾਰਮਿਕ ਪ੍ਰੋਗਰਾਮਾਂ ਦੇ ਵਿੱਚ ਇਹਨਾਂ ਨੂੰ ਨਾ ਸੱਦਿਆ ਜਾਏ ਕਿਉਂਕਿ ਇਹ ਮਾਹੌਲ ਖਰਾਬ ਕਰਦੇ ਆ ਇਹਨਾਂ ਦਾ ਕੋਈ ਧਰਮ ਨਹੀਂ ਹੈ ਕੋਈ ਕੁਛ ਨਹੀਂ ਹੈ ਇਸ ਲਈ ਇਹ ਇਹ ਗੱਲਾਂ ਤੇ ਲਗਾਮ ਤੇ ਅੰਕੁਸ਼ ਪਾਣਾ ਚਾਹੀਦਾ ਹੈ ਠੀਕ ਹੈ ਜੀ ਸਿੱਧੇ ਦੋਸਤ ਤੁਸੀਂ ਕਿਹੜੀ ਪਾਰਟੀ ਨੂੰ ਸਪੋਰਟ ਕਰੋਗੇ ਪਾਰਟੀ ਤਾਂ ਮੈਂ ਤੁਹਾਨੂੰ ਸਿੱਧਾ ਕਿਹਾ ਸਾਡੇ 크ਿਸਚਨ ਕੈਂਡੀਡੇਟ ਜਿੱਥੇ ਖੜੇ ਆ ਤੁਹਾਨੂੰ ਦੱਸਿਆ ਵੀ 6 ਖੜੇ ਆ 3 ਕੋ ਹੋਰ ਖੜਨਗੇ ਤੇ ਅਸੀਂ ਉਹਨਾਂ ਦੀ ਸਿੱਧਾ ਸਪੋਰਟ ਕਰਾਂਗੇ ਉਹਨਾਂ ਤਿੰਨਾਂ ਚ ਲੁਧਿਆਣੇ ਚ ਵੀ ਆਦੇ ਲੁਧਿਆਣੇ ਦੇ ਵਿੱਚ ਵੀ ਜਲਦੀ ਅਸੀਂ ਕੈਂਡੀਡੇਟ ਜਾਣਿਆ ਉਹਦੇ ਵਿੱਚ ਨਾਲ ਦੱਸਿਆ ਸੀ ਵੀ ਇਹ ਸਪੋਰਟ ਇੱਥੇ ਹੀ ਐ ਅਗਲੀ ਸਪੋਰਟ ਸਾਡੀ ਕੋਈ ਨਹੀਂ ਆ ਉਹ ਬਹੁਤ ਚੱਲੀ ਸੀ ਸਾਰੇ ਕਿਤੇ মিডিਆ ਨੇ ਉਹ ਕਵਰ ਕੀਤਾ ਹੀ ਬਕਾਇਦਾ ਦੱਸਿਆ ਗਿਆ ਸੀ ਕਿ ਜਿਮਨੀ ਚੋਣ ਦੀ ਉਹ ਸਪੋਰਟ ਹੈ ਹੋਰ ਕਿਸੇ ਚੀਜ਼ ਦੀ ਸਪੋਰਟ ਨਹੀਂ ਬਾਕੀ ਜੇ ਤੁਸੀਂ ਆਮ ਆਦਮੀ ਦੀ ਗੱਲ ਕਰੂੰ ਆ ਆਮ ਆਦਮੀ ਨੇ ਛੇਕੈਂਡ ਕੀਤਾ ਹੋਇਆ ਕਾਂਗਰਸ ਨਾਲ ਪੰਜਾਬ ਦੇ ਭੋਲੇ ਲੋਕਾਂ ਨੂੰ ਮੂਰਖ ਬਣਾਇਆ ਜਾ ਰਿਹਾ ਪੰਜਾਬ ਤੋਂ ਬਾਹਰ ਸਾਰੇ ਕਿਤੇ ਕਾਂਗਰਸ ਤੇ ਆਮ ਆਦਮੀ ਇਕੱਠੀ ਆ ਇੱਥੇ ਸਿਰਫ ਸਾਨੂੰ ਦੱਸਿਆ ਜਾ ਰਿਹਾ ਵੀ ਇਹ ਹੀ ਅਲੱਗ-ਅਲੱਗ ਅੱਜ ਜਦੋਂ ਰਾਜਾ ਬਣ ਕੇ ਅਨਾਉਂਸ ਹੋ ਗਿਆ ਤੇ ਆਮ ਆਦਮੀ ਦਾ ਪ੍ਰਚਾਰ ਕਿਉਂ ਘਟ ਗਿਆ ਇਹ ਸੋਚਣ ਦੀ ਗੱਲ ਆ ਸਾਡੇ ਲੋਕਾਂ ਨੂੰ ਚਕੰਨੇ ਹੋਣ ਦੀ ਗੱਲ ਐ ਤਾਂ ਕਿ ਅਸੀਂ ਜਾਗਰੂਕ ਹੋਈਏ ਵੀ ਪੰਜਾਬ ਦੇ ਲਈ ਕੀ ਵਹਿਤਰਾ ਕੀ ਕਰਨਾ ਚਾਹੀਦਾ ਕੀ ਵਾਹ ਮਾਤਵੀ ਦਾ ਪ੍ਰਚਾਰ ਕਿੰਨਾ ਘਟ ਗਿਆ ਕਹਿੰਦੇ ਉਸ ਨੂੰ ਉਹ ਦੇਖ ਹੀ ਰਿਹਾ ਹੁਣ ਆ ਦਿਖ ਰਿਹਾ ਸਾਰੇ ਪਾਸੇ ਜੀ ਰਾਜਾ ਆਪਣੇਂਗ ਰਾਜਾ ਆਪਣੇ ਆਮ ਆਦਮੀ ਦਾ ਕਿਤੇ ਪ੍ਰਚਾਰ ਹੀ ਨਹੀਂ ਨਜ਼ਰ ਆ ਰਿਹਾ ਪਿੱਛੇ ਨਹੀਂ ਤਾਂ ਮੈਂ ਸੋਸ਼ਲ ਮੀਡੀਆ ਤੇ ਦੇਖ ਰਿਹਾ ਸੀ ਪੂਰਾ ਪ੍ਰਚਾਰ ਚੱਲ ਰਿਹਾ ਸੀ ਚਾਹੋ ਕੇਜਰੀਵਾਲ ਜੀ ਦਾ ਅੰਦਰ ਜਾਣਾ ਤੇ ਨਾਲ ਈਡੀ ਦੀ ਇਹਨਾਂ ਸਿੱਤੀ ਐਲਬਰਟ ਜੀ ਜਿਹੜੀ ਉੱਥੋਂ ਦੀ ਪ੍ਰਬੰਧਕ ਕਮੇਟੀ ਸੀ ਉਹਨਾਂ ਨੂੰ ਵੀ ਜ਼ਿੰਮੇਵਾਰ ਨਹੀਂ ਠਹਿਲਣਾ ਚਾਹੀਦਾ ਵੀ ਅਜਿਹਾ ਮਾਹੌਲ ਨਾ ਸਿਰਜਿਆ ਜਾਵੇ ਜਿਸ ਨਾਲ ਸਮਾਜ ਦੇ ਵਿੱਚ ਇਸ ਤਰੀਕੇ ਦੀ ਬੰਟਾਈ ਹੋਵੇ ਆਪਾਂ ਉਹੀ ਗੱਲ ਕੀਤੀ ਆ ਨਾ ਵੀ ਧਾਰਮਿਕ ਸਮਾਗਮ ਜਿਹੜੇ ਰੱਖਦੇ ਆ ਉਹ ਇਹ ਗੱਲ ਤੋਂ ਸੁਚੇਤ ਹੋਣ ਵੀ ਕੋਈ ਗੱਲ ਇਦਾਂ ਦੀ ਨਾ ਹੋਵੇ ਜਿਹਦਾ ਕਰਕੇ ਹੇਟ ਸਪੀਚ ਕਰਕੇ ਦੋ ਫਿਰਕਿਆਂ ਦਾ ਦੋ ਧਰਮਾਂ ਦਾ ਆਪਸ ਦੇ ਵਿੱਚ ਫਰਕ ਪਵੇ ਤਾਂ ਕਿ ਸ਼ਾਂਤੀ ਬਣੀ ਰਹੇ ਜਿਹੜੀ ਮੈਨੇਜਮੈਂਟ ਕਮੇਟੀਆਂ ਇਦਾਂ ਦਾ ਪ੍ਰੋਗਰਾਮ ਕਰਾਉਂਦੀਆਂ ਨੇ ਉਹਨਾਂ ਨੂੰ ਚਾਹੀਦਾ ਹੈ ਉਹ ਦਿਸ਼ਾ ਨਿਰਦੇਸ਼ ਦੇ ਕੇ ਇਦਾਂ ਦੇ ਕਲਾਕਾਰਾਂ ਨੂੰ ਸਟੇਜ ਤੇ ਚੜਾਉਣ ਇਸ ਕਮੇਟੀ ਦੇ ਖਿਲਾਫ ਵੀ ਕੋਈ ਸ਼ਿਕਾਇਤ ਦਊਂਗੇ ਪੁਰੀਸ਼ ਕਹਿੰਤਾ ਉਹਨਾਂ ਨੇ ਦੇਤੀ ਹੈ ਸ਼ਿਕਾਇਤ ਜੀ ਇਸ ਕਮੇਟੀ ਦੇ ਇਸ ਕਮੇਟੀ ਦੇ ਖਿਲਾਫ ਵੀ ਸ਼ਿਕਾਇਤ ਦਰਜ ਕਰਾਤੀ ਗਈ ਠੀਕ ਹੈ ਜੀ ਠੀਕ ਹੈ ਜੀ